ਤੈਨੂੰ ਜੈਤੋ ਦੀ ਮੰਡੀ ਤੇ ਵੇਚ ਆਵਾਂ ਵੇ ਡਮਰੂ
ਜੇ ਸਿਰ ਵਾਲਿਆ,
ਤੈਨੂੰ ਵੇਚ ਕੇ ਰਿਉੜੀਆਂ
ਡੀਆਂ ਖਾਵਾਂ ਵੇ ਡਮਰੂ ਜੇ ਸਿਰ ਵਾਲਿਆ। ਨਾਨਕਾ ਨਾ ਜਾਈ ਬਾਬਾ ਨਾਨਕਾ, ਦੁੱਖ ਦੇ ਨੇ ਗੋਡੇ ਵੇ ਹਟਾਈ ਬਾਬਾ ਨਾਨਕਾ, ਦੁੱਖ ਦੇ ਨੇ ਗੋਡੇ ਵੇ ਹਟਾਈ ਬਾਬਾ ਨਾਨਕਾ।
ਛੇਵੇਂ ਨੰਬਰ ਵਾਲੀ ਮੇਰੀ ਭੈਣ ਸੀ ਅਮਰਜੀਤ, ਮਾਸਟਰਨੀ ਲੱਗੀ ਆ।
ਜਿਹੜੀ ਮਾਸਟਰਨੀ ਲੱਗੀ ਹੋਈ ਸੀ।
ਉਹਨੇ ਛੋਟੀ ਹੁੰਦੀ ਨੇ ਕੀ ਕਰਨਾ, ਪੜ੍ਹਨਾ, ਕੋਈ ਕੰਮ ਨਹੀਂ ਉਹ ਕਰਦੀ ਸੀ।
ਕੰਮ ਚੋਰ ਸੀ।
ਕੰਮ ਚੋਰਟੀ। ਜਦੋਂ ਵਿਆਹ ਹੁੰਦੇ ਬਾਣੀਆਂ ਦੇ ਕਿਸੇ ਦੇ, ਉਦੋਂ ਕਹਿ ਦਿੰਦੀ ਸਿੱਖਿਆ ਗਾ ਕੇ ਆਊਂ। ਉਹ ਸਾਨੂੰ ਉਦੋਂ ਐ ਹੁੰਦਾ, ਬਾਣੀਏ ਮੂਹਰੇ ਲਾਟਣ ਚੱਕ ਲੈਂਦੇ, ਉਦੋਂ ਆ ਹੈ ਨਹੀਂ ਸੀ, ਅਸੀਂ ਮਗਰ ਲਾਰਾ ਬੰਨ ਲੈਂਦਾ, ਉਹ ਕੁੜੀਆਂ ਦੀਆਂ ਸਿੱਖਿਆ ਗਾ ਆਉਂਦੀ। ਪਹਿਲੇ ਦਿਨ ਉਹਨੂੰ ਇਹੋ ਜਿਹੇ ਸ਼ੌਂਕ ਸੀ, ਕਿਸੇ ਦੀ ਸਿੱਖਿਆ ਗਾਤੀ।
ਸਿਹਰੇ ਵੀ ਗਾਉਂਦੇ ਹੁੰਦੇ ਸੀ ਨਾ ਪਹਿਲਾਂ?
ਹਾਂ।
ਵਿਆਹ ਵੇਲੇ, ਮੁੰਡੇ ਦੇ ਵਿਆਹ ਤੇ ਸਿਹਰਾ।
ਸਕੂਲ ਚ ਆਉਂਦੇ ਉਹ ਮੁੰਡੇ ਦੇ ਵਿਆਹ ਚ ਮੁੰਡੇ ਸਿਹਰਾ, ਕੁੜੀਆਂ ਸਿੱਖਿਆ। ਜਦੋਂ ਕਿਸੇ ਦੇ ਵਿਆਹ ਪਿਆ ਹੁੰਦਾ, ਕਹਿ ਦਿੰਦੀ ਹੁਣ ਮੈਂ ਸਿੱਖਿਆ ਇੱਕ ਉਹਦੇ ਵੀ ਵਿਆਹ ਚ ਗਾਉਂਗੀ। ਤੇ
ਨਹੀਂ, ਜਿਹੜੀ ਸਿੱਖਿਆ ਗਾਉਂਦੀ ਸੀ ਮਾਸੀ, ਮਤਲਬ ਉਹ ਇੱਕੋ ਹੀ ਸਿੱਖਿਆ ਸਾਰਿਆਂ ਦੇ ਵਿਆਹ 'ਚ ਗਾਉਂਦੀ ਸੀ ਕਿ ਅੱਡ ਅੱਡ ਜੋੜਦੀ ਸੀ?
ਉਹ ਬਦਲ ਦਿੰਦੀ ਵਿੱਚੋਂ, ਉਹਨਾਂ ਦੇ ਘਰਦਿਆਂ ਦੇ ਨਾਂ ਬਦਲ ਦਿੰਦੀ। ਉਹ ਸਿੱਖਿਆ ਹੋਰ ਟੱਪੇ ਯਾਦ ਕਰਕੇ ਹੋਰ ਬਦਲ ਲੈਂਦੀ। ਉਹ ਫਿਰ ਅਸੀਂ ਜਾਂਦੀਆਂ, ਜਦੋਂ ਉਹ ਘਰ ਸਕੂਲੋਂ ਆ ਜਾਂਦੀ ਜਾਂ ਘਰੇ, ਅਮਰਜੀਤ ਆ ਕੰਮ ਕਰ ਲਾ, ਮੈਂ ਤਾਂ ਪੜ੍ਹਨਾ ਗਾ, ਤੁਹਾਨੂੰ ਕੀ ਪਤਾ। ਉਹਨੇ ਕੰਮ ਨਾ ਕਰਨਾ। ਜੇ ਉਹਨੂੰ ਕਹਿ ਦਿੰਦੇ ਕੁੜੇ ਭੈਣੇ ਨਹੀਂ ਮੇਰਾ ਤਾਂ ਦੁਖਦਾ ਸਿਰ, ਉਹ ਭੈਣੇ ਮੇਰੀ ਭੈਣ ਸਿਰ ਬੰਨ ਲੈਂਦੀ ਫਿਰ।
ਬਹਾਨੇਬਾਜ਼।
ਬਹਾਨੇ।
ਦੁਖਦਾ ਤਾਂ ਨਹੀਂ ਸੀ ਹੁੰਦਾ, ਜਾਣ ਕੇ ਬੰਨ੍ਹਦੀ ਸੀ।
ਉਹ ਪੜ੍ਹਾਈ ਲਿਖਾਈ ਦਾ ਹੀ ਕੰਮ ਕਰਦੀ ਸੀ ਜਾਂ ਸਿੱਖਿਆ ਗਾਉਂਦੀ ਸੀ। ਜਦੋਂ ਉਹ ਮਾਸਟਰਨੀ ਲੱਗ ਗਈ, ਵਿਆਹ ਤੀ, ਉਦੋਂ ਬਾਅਦ ਉਹਨੇ ਕੀ ਕਰਿਆ, ਫੇਰ ਚਲਾ ਲਿਆ ਆਪਦਾ ਕੰਮ।
ਫਿਰ ਸੱਸ ਮੂਹਰੇ ਕਹਿੰਦੀ ਹੁਣ ਸਿਰ ਦੁਖਦਾ ਹੈ।
ਨਾ, ਸੱਸ ਮੂਹਰੇ ਤਾਂ ਪਤਾ ਨਹੀਂ, ਫੇਰ ਕਹਿ ਦੂੰਦੀ ਨਹੀਂ ਭੈਣੇ ਮੈਂ ਤਾਂ ਹੁਣ ਪੜ੍ਹਾ ਕੇ ਆਈ ਆਂ, ਮੈਥੋਂ ਕੁਛ ਨਹੀਂ ਹੁੰਦਾ, ਮੇਰਾ ਤਾਂ ਦੁਖਦਾ ਸਿਰ। ਉਹਨੇ ਫੇਰ ਚੁੰਨੀ ਬੰਨ ਲੈਣੀ, ਪੈ ਜਾਂਦੀ ਆਰਾਮਦਾਰੀ ਨਾਲ। ਕੰਮ ਧੰਦਾ, ਤੜਕੇ ਉੱਠਦੀ, ਨਹਾਉਂਦੀ, ਪਾਠ ਕਰ ਲੈਂਦੀ ਤੇ ਚਲੋ ਵੀ ਪਾ ਕੇ ਬੈਗ ਸਕੂਲ ਨੂੰ ਵਗ ਜਾਂਦੀ।
ਪਾਠ ਤਾਂ ਬਈ ਉਹ ਹੁਣ ਵੀ ਸਵੇਰੇ ਕਰਦੀ ਹੈ।
ਹਾਂ, ਉਹਦੀ ਜ਼ਿੰਦਗੀ ਸਾਡੀਆਂ ਸਾਰੀਆਂ ਭੈਣਾਂ ਨਾਲੋਂ ਸਭ ਤੋਂ ਵਧੀਆ ਪ੍ਰਮਾਤਮਾ ਨੇ ਲਿਖੀ।
ਵਾਹ।
ਹਾਂ, ਉਹਨੇ ਐਸ਼ ਕਰੀ, ਪਰਮਾਤਮਾ ਤੋਂ ਵਧੀਆ ਉਹਨੇ ਲਿਖ ਉਹ।
ਫਿਰ ਤੁਸੀਂ ਸਾਰੀਆਂ ਭੈਣਾਂ ਉੱਤੇ ਲੱਗਦੀਆਂ ਹੋਵੋਗੀਆਂ ਵੀ ਅਸੀਂ ਕੰਮ ਕਰਦੀਆਂ, ਇਹ ਕਰਦੀ ਨਹੀਂ।
ਨਹੀਂ ਲੱਗਦੀਆਂ ਸੀ ਨਹੀਂ ਸੀ, ਉਦੋਂ ਹੁੰਦਾ ਸੀ ਪਿਆਰ। ਉਹ ਐਂ ਕਹਿ ਦਿੰਦੀਆਂ ਤੂੰ ਕੀ ਕੀਤਾ ਨਹੀਂ, ਤੂੰ ਕੀ ਕਰਿਆ। ਐਂ ਲੜਦੀਆਂ ਨਹੀਂ ਸੀ, ਐਂ ਕਹਿੰਦੀਆਂ ਦੇਖੀਏ ਨਾ ਕੰਮ ਨਹੀਂ ਕਰਦੀ, ਆ ਉਹਨੇ ਕਰਿਆ। ਉਹ ਕਹਿ ਦਿੰਦੀ ਜਦੋਂ ਮੈਂ ਪੜ੍ਹਦੀ ਹਾਂ ਮੈਂ ਕੀ ਕਰਾਂ, ਮੇਰਾ ਤਾਂ ਕੰਮ ਰਹਿੰਦਾ ਗਾ ਹਾਲੇ, ਮੇਰਾ ਤਾਂ ਆਹ ਰਹਿੰਦਾ, ਚੰਗਾ ਭਾਈ ਨਾ ਕਰ। ਤੇ ਉਹਨੂੰ ਪਹਿਲੇ ਦਿਨੋਂ ਸ਼ੌਂਕ ਸੀ, ਜਦੋਂ ਉਹ ਵਿਆਹੀ ਗਈ, ਉੱਥੇ ਵਗ ਗਈ, ਉੱਥੇ ਵੀ ਇਹਨੇ ਮੌਜ ਹੀ ਕਰੀ। ਬਸ ਪੜ੍ਹਨ ਵਗ ਜਾਂਦੀ ਜਾਂ ਗਾਣੇ ਗਾਉਂਦੀ ਜਾਂ ਉਹ ਗੀਤ ਗਾਉਂਦੀ।
ਭਾਈ ਗਾਣੇ ਉਹ ਬਹੁਤ ਸੋਹਣੇ ਲਿਖਦੀ ਹੈ।
ਢੋਲਕੀ ਵਜਾਉਂਦੀ, ਢੋਲਕੀ ਪੂਰੀ ਵਜਾਉਂਦੀ, ਉਹਨੂੰ ਢੋਲਕੀ ਦਾ ਸ਼ੌਂਕ ਸੀ। ਬਸ ਉਹਦੇ ਅੱਡੋ ਅੱਡੀ ਸਾਡੇ ਕਰਮ ਲਿਖੇ ਪਏ ਸੀ, ਉਹਦੇ ਕਰਮ ਐਸ਼ ਦੇ ਸੀ। ਮੌਜ ਹੀ ਉਡਾਈ ਉਹਨੇ, ਕੁੜੀਆਂ ਦੀਆਂ ਵਿਆਹਾਂ ਤੇ ਸਿੱਖਿਆ, ਗਾਈਆਂ, ਸਾਰਾ ਕੁਛ ਕਰਿਆ।
ਬਈ ਊਂ ਤਾਂ ਇੱਕ ਪਲੱਸ ਪੁਆਇੰਟ ਹੈ ਤੁਹਾਡਾ ਸਾਰੀਆਂ ਭੈਣਾਂ ਦਾ ਹੀ, ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਹੈ ਹਨਾ, ਤਾਂ ਤੁਸੀਂ ਸੱਚੀ ਸਾਰੀਆਂ ਜਣੀਆਂ ਮਤਲਬ ਰੰਗ ਬੰਨ ਦਿੰਦੀ ਹੋ, ਡੀਜੇ ਵਾਲੇ ਦੀ ਤਾਂ ਨਹੀਂ ਚੱਲਣ ਦਿੰਦੀਆਂ ਤੁਸੀਂ ਫਿਰ?
ਤੇ ਮੇਰਾ ਭਾਣਜਾ ਸੀ ਧੌਲੇ ਵਾਲਾ, ਮਾਸਟਰ ਲੱਗਿਆ ਪਿਆ ਸੀ ਗਿਆਨੀ। ਉਹ ਜਦੋਂ ਕਿਤੇ ਵਿਆਹ ਹੁੰਦਾ, ਉਹ ਕਹਿ ਦਿੰਦਾ, ਕੁੜੀਓ ਮਾਸੀਆਂ ਨੂੰ ਸੱਦ ਲਓ ਜੇ ਤੁਸੀਂ ਰਚਨਾ ਲਾਉਣੀ ਆ। ਫਿਰ ਉਹ ਕਹਿੰਦਾ, ਕੁੜੀਓ ਮਾਸੀਆਂ ਬਿਨਾਂ ਤੁਹਾਡਾ ਵਿਆਹ ਨਹੀਂ ਸਜਣਾ। ਫਿਰ ਭਾਈ ਮਾਸੀਆਂ ਵਗ ਜਾਂਦੀਆਂ, ਸੱਦ ਲੈਂਦੀਆਂ, ਫਿਰ ਲਾ ਦਿੰਦੀਆਂ ਰਚਨਾ, ਫਿਰ ਉਹ ਹੱਸਦੇ। ਫਿਰ ਅਗਲਾ ਕਹਿੰਦਾ, ਇਹ ਤਾਂ ਗਾਉਣ ਵਾਲੀਆਂ ਹੀ ਆਈਆਂ ਨੇ ਕਿਤੋਂ। ਹਾਂ, ਸਾਨੂੰ ਵੀ ਬੜਾ ਸ਼ੌਂਕ ਸੀ ਗਾਉਣ ਵਜਾਉਣ ਦਾ ਪਹਿਲੇ ਦਿਨੋਂ, ਤੇ ਸਾਨੂੰ ਕਿਸੇ ਦੀ ਕੋਈ ਆਈ ਨਹੀਂ ਕਹਿੰਦਾ ਸੀ, ਕੁੜੀਓ ਤੁਸੀਂ ਕਿਉਂ ਇੰਨਾ ਗਾਉਂਦੇ?
ਮਾਸੀ, ਮੈਨੂੰ ਯਾਦ ਹੈ ਆਪਣੇ ਰਿਸ਼ਤੇਦਾਰੀ ਚ ਪਤਾ ਨਹੀਂ ਕਿਹਦੇ ਵਿਆਹ ਸੀ, ਉਦੋਂ ਤੁਸੀਂ ਵੀ ਅਮਰਜੀਤ ਮਾਸੀ ਤੇ ਤੁਸੀਂ ਦੋਨੇ ਜਾਣੇ, ਦੋਨੇ ਭੈਣਾਂ ਹਨਾ, ਜਦੋਂ ਤੁਸੀਂ ਗਾਉਣ ਲੱਗਿਆ ਬਈ ਪਹਿਲਾਂ ਉਹ ਡੀਜੇ ਜਿਹਾ ਚੱਲਦਾ ਸੀ, ਕਹਿੰਦੇ ਪਹਿਲਾਂ ਤਾਂ ਡੀਜੇ ਬੰਦ ਕਰਾ। ਸੱਚ ਹਾਂ, ਜੋਨੀ ਦੇ ਵਿਆਹ ਵੇਲੇ ਭੋਲੀ ਭੂਆ ਕੇ, ਮਤਲਬ ਭੂਆ ਕਵੇ, ਹੁਣ ਉਹ ਸ਼ਹਿਰ ਦੇ ਜਿਹੜੇ ਮਤਲਬ ਲੋਕ ਉਹਨਾਂ ਨੇ ਆਵਦੇ ਸੱਦੇ ਹੋਏ ਸੀ, ਉਹਨਾਂ ਸ਼ਹਿਰੀਆਂ ਦੇ ਰਿਵਾਜ ਆ ਵੀ ਡੀਜੇ ਤੇ ਨੱਚਦੇ ਗਾਉਂਦੇ ਆ ਹਨਾ। ਭੂਆ ਕਰੇ, ਪਤਾ ਹੈ ਆਪਾਂ ਕਿੰਨੇ ਪੈਸੇ ਦਿੱਤੇ ਆ ਡੀਜੇ ਵਾਲਿਆਂ ਨੂੰ? ਨਾ ਡੀਜੇ ਤਾਂ ਚੱਲਣ ਦੇ। ਮੈਂ ਕਿਹਾ ਵੀ ਮੇਰੀ ਗੱਲ ਸੁਣ ਲੈ, ਤੇਰੇ ਡੀਜੇ ਡੂਜੇ ਨਹੀਂ ਅਸੀਂ ਚੱਲਣ ਦੇਣੇ ਹੈਗੇ। ਤੇ ਮਾਸੀ ਹੋਰਾਂ ਨੇ ਤਾਂ ਮੈਂ ਕਿਹਾ ਆਪਦੀਆਂ ਰੌਣਕਾਂ ਲਾਉਣੀਆਂ ਹਨਾ।
ਚਲਾਉਣਗੇ
ਤੇ ਫੇਰ ਜਦੋਂ ਆਪਾਂ ਡੀਜੇ ਬੰਦ ਕਰਾਇਆ ਤੇ ਜਦੋਂ ਪਾਈਆਂ ਬੋਲੀਆਂ, ਉਹਨਾਂ ਨੂੰ ਮੋੜਵੇਂ ਦਿੱਤੇ ਜਵਾਬ, ਉਹ ਤਾਂ ਚਾਰ ਕੁ ਬੋਲੀਆਂ 'ਚ ਹੀ ਹਾਰ ਗਈਆਂ ਸੀ ਬਾਈ। ਜਿੰਨੇ ਸ਼ਹਿਰ ਦੇ ਉਹਨਾਂ ਦੇ ਗਲੀ ਦੇ ਸੀ ਲੋਕ, ਮਤਲਬ ਮਾਈਕ ਆਪਾਂ ਹੱਥ 'ਚ ਲੈ ਲਿਆ ਸੀ, ਮੈਨੂੰ ਯਾਦ ਹੈ, ਤੇ ਰੰਗ ਬੰਨਤਾ ਸੀਗਾ, ਸਾਰੇ ਮਤਲਬ ਆਏ ਸਾਹ ਰੋਕ ਕੇ ਬੈਠ ਗਏ ਸੀਗੇ ਵੀ ਕਮਾਲ ਹੀ ਹੈ ਹਨਾ।
ਜਿਹੜਾ ਭੋਲੀ ਦੇ ਜੇਠ ਦਾ ਮੁੰਡਾ ਸੀ, ਉਹਦਾ ਡਮਰੂ ਜਿਹਾ ਸਿਰ ਬਣਾਇਆ, ਜਿਹੜੀ ਅੱਜ ਕੱਲ ਮੁੰਡੇ ਡਾਂਸ ਕਰਦੇ ਆ। ਮੈਂ ਉਹਨੂੰ ਆਖਿਆ, ਉਹ ਗਿੱਧੇ ਚ ਆ ਗਿਆ, ਮੈਂ ਕਿਹਾ, ਡਮਰੂ ਜੇ ਸਿਰ ਵਾਲਿਆ, ਤੈਨੂੰ ਜੈਤੋ ਦੀ ਮੰਡੀ ਤੇ ਵੇਚ ਆਵਾਂ ਵੇ ਡਮਰੂ
ਜੇ ਸਿਰ ਵਾਲਿਆ,
ਤੈਨੂੰ ਵੇਚ ਕੇ ਰਿਓੜੀਆਂ
ਖਾਵਾਂ ਵੇ ਡਮਰੂ ਜੇ ਸਿਰ ਵਾਲਿਆ।
ਐਂ ਕਰਦੀਆਂ ਸੀ, ਸਾਨੂੰ ਐਂ ਸ਼ੌਂਕ ਸੀ।
ਹਾਂ, ਮਗਰੋਂ ਫਿਰ ਮੈਂ ਭੂਆ ਨੂੰ ਕਿਹਾ ਸੀ, ਮੈਂ ਕਿਹਾ ਵੇਖ ਲੈ, ਤੂੰ ਕਹਿੰਦੀ ਸੀ ਡੀਜੇ ਬੰਦ ਨਹੀਂ ਕਰਾਉਣਾ, ਮੈਂ ਕਿਹਾ ਕਿਉਂ ਮਾਸੀ ਹੋਰਾਂ ਨੇ ਕਮਾਲਾਂ ਕੱਢਤੀਆਂ? ਕਹਿੰਦੀ ਹਾਂ ਭਾਈ, ਰੰਗ ਬੰਨਤਾ।
ਜਦੋਂ ਜੋਨੀ ਦਾ ਨਹਾਈ ਧੋਈ ਕਰੀ, ਬਾਬੇ ਗੁਰੂ ਨਾਨਕ ਦੇ ਗੀਤ ਗਾਏ, ਫਿਰ ਮੈਂ ਮਗਰੋਂ ਕਹਿਤਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਸਾਲ ਪਿੱਛੋਂ ਲੱਡੂ ਤੂੰ ਵੰਡਾਈ
ਬਾਬਾ ਨਾਨਕਾ, ਸਾਲ
ਉਹ ਕਹਿੰਦੀ, ਨੀ ਮਾਸੀ, ਨੀ ਭੈਣੇ, ਮੇਰੇ ਤਾਂ ਪੋਤਾ ਆ ਗਿਆ, ਸੱਚੀ ਸਾਲ ਤੋਂ ਲੱਡੂ ਬਣਾ ਕੇ।
ਇੰਨਾ ਹੱਸੀਆਂ।
ਹੈ, ਇੱਕ ਉਹ ਵੀ ਪਾਉਣੀਆਂ ਹੁੰਦੀਆਂ ਨਾ ਹੁਣ ਆਪਾਂ ਜਦੋਂ ਦੇ ਗੋਡੇ ਜੇ ਦੁਖਣ ਲੱਗਿਆ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਦੁੱਖ ਦੇ ਨੇ ਗੋਡੇ ਵੇ ਹਟਾਈ ਬਾਬਾ ਨਾਨਕਾ, ਦੁੱਖ ਦੇ ਨੇ ਗੋਡੇ ਵੇ ਹਟਾਈ ਬਾਬਾ ਨਾਨਕਾ।
ਬਥੇਰਾ ਕੁਛ ਭੈਣੇ, ਹੁਣ ਪਾ ਦੇ ਉਹਨੂੰ ਬਾਈਟਲ ਨੂੰ।
ਹੁਣ ਤੇਰੀ ਭੈਣ ਨੂੰ ਤੇਰੀਆਂ ਚੁਗਲੀਆਂ ਸੁਣਾ ਦਿਆਂ?
ਸੁਣਾ ਦੇ।
ਵੀ ਵੀਰਾ ਮਾਸੀ ਨੇ ਅੱਜ ਤੇਰੇ ਤੇ ਤਵਾ ਲਾਇਆ।
ਹਾਂ।
ਹੈ, ਪਰ ਗੁੱਸਾ ਤਾਂ ਨਹੀਂ ਕਰਦੇ? ਉਹਦਾ ਤਾਂ ਇਹ ਨਹੀਂ ਪਤਾ ਤੇਰੇ ਤੇ ਗੀਤ ਬਣਾ ਕੇ ਪਾ ਦੇ ਕੱਲ ਨੂੰ।
ਪਾ ਦੂ, ਪਾ ਦੇਂਦੇ ਫਿਰ ਮੈਨੂੰ ਕਾਹਦਾ।
ਤੈਨੂੰ ਡਰ ਨਹੀਂ ਹੈਗਾ?
ਨਾ।
ਆ ਸਾਰੀਆਂ ਗੱਲਾਂ ਰਿਕਾਰਡ ਕਰੀ ਜਾਂਦੀ ਆ ਮੈਂ।
ਕਰਦੇ, ਪਾ ਦੇ, ਕੁਛ ਨਹੀਂ ਕਹਿੰਦੀ।
ਹੈ? ਕੁਛ ਨਹੀਂ ਕਹਿੰਦੀ?
ਆ ਉੱਤੇ ਲਿਖਦੇ ਮੈਂ ਵੀ ਭੈਣੇ ਅਮਰਜੀਤ, ਪਿਆਰ ਨਾਲ ਕਰਦੀ ਆ, ਐਵੇਂ ਜਿੱਕੂ ਗੁੱਸਾ ਨਾ ਮੰਨ ਲਈ।
ਕਿਉਂ?
ਕਰਦੀਆਂ।
ਕਿਉਂ ਡਰ ਗਈ ਨਾ? ਡਰ ਗਈ ਨਾ ਭੈਣ ਤੋਂ?
ਨਹੀਂ, ਗੁੱਸਾ ਕਰਦੀ ਤਾਂ ਕਰਦੀ ਨਹੀਂ, ਉਹ ਆਈ ਨਹੀਂ ਕਰਦੀ, ਮੈਨੂੰ ਪਤਾ ਹੀ ਹੈ।
ਉਹ ਗੁੱਸਾ ਨਹੀਂ ਕਰਦੀ, ਉਹਦਾ ਦੇਖੀ ਜਾਈਂ ਕੱਲ ਨੂੰ ਉਹਨੇ ਇਹੋ ਜਿਹੇ ਸੋਹਣੇ ਮੋੜਵੇਂ ਜਵਾਬ ਦੇ ਕੇ ਉਹਨੇ ਤੇਰੇ ਤੇ ਗੀਤ ਬਣਾ ਕੇ ਪਾਉਣਾ ਹੈ।
ਵੀ ਰਹਿੰਦੇ ਕਰਦੇ ਕਰਦੇ।
ਹੈਂ?
ਪਾ ਦੇ, ਕੋਈ ਪਰਵਾਹ ਨਹੀਂ।
ਹੈ, ਕੋਈ ਪਰਵਾਹ ਨਹੀਂ?
ਨਾ, ਪਾ ਦੇ।
ਮੈਨੂੰ ਪਈ।
ਪਾ ਦੇ।
ਹੁਣ ਨਾ ਮੈਂ ਤਾਂ ਦੋਨੇ ਪਾਸੇ ਹੋ ਜੂ। ਦੇਖੋ, ਹੁਣ ਆਪਾਂ ਤੈਥੋਂ ਮਾਸੀ ਦੀਆਂ ਸਾਰੀਆਂ ਗੱਲਾਂ ਬੜਿਆ ਕੇ ਪੁੱਛ ਲਈਆਂ।
ਇਹਦੇ ਚ ਗਲਤੀ ਕੀ ਹੋਈ ਆ?
ਹੈ?
ਇਹਦੇ ਚ ਗਲਤੀ ਤਾਂ ਕੁਛ ਨਹੀਂ।
ਗਲਤੀ ਕੁਛ ਨਹੀਂ।
ਕੱਢ ਦੇ।
ਤੇ ਜੇ ਮਾਸੀ ਨੇ ਐ ਕਹਿਤਾ ਵੀ ਕੁੜੀ ਨੇ ਤਾਂ ਵੀਡੀਓ ਥਾਂ ਥਾਂ ਤੇ ਪਹੁੰਚਾ ਦੇਣੀ ਹੈ, ਤੇ ਤੂੰ ਮੇਰੀਆਂ ਗੱਲਾਂ ਕਿਉਂ ਦੱਸੀਆਂ ਇਹੋ ਜੀਆਂ?
ਮੈਂ ਵੀ ਕਹਿੰਦੀ ਆ ਵੀ ਭੈਣੇ, ਅਸੀਂ ਥਾਂ ਤੇ ਨਹੀਂ ਪਹੁੰਚਾਉਂਦੇ, ਕੱਲੀ ਤੈਨੂੰ ਵੀਡੀਓ ਪਾਈ ਆ।
ਨਾ, ਮੈਂ ਤਾਂ ਸਾਰੇ ਕਿਤੇ ਪਾਉਂਗੀ।
ਫੇਰ ਨਾ ਆਏ ਨਾ ਕਹਿੰਦੇ ਵੀ ਸਾਰੇ ਪਹੁੰਚਾਤੇ, ਉਹਦਾ ਕੋਈ ਪਤਾ ਨਹੀਂ ਉਹਦਾ।
ਚੱਲ ਕੋਈ ਨਹੀਂ, ਉਹਨੂੰ ਪਤਾ ਹੈਗਾ ਵੀ ਦੇਖ ਹਾਸਾ ਮਜ਼ਾਕ ਚੱਲਦਾ ਵੀ ਇਹਨਾਂ ਨੇ ਸਾਰੀ ਮਜ਼ਾਕ 'ਚ ਵੀਡੀਓ ਬਣਾਈ ਹੈ।
ਹਾਂ, ਐ ਕਹਿੰਦੇ ਕਿ ਭੈਣੇ ਗੁੱਸਾ ਨਾ ਕਰੀ।
ਹਾਂ, ਆਪਾਂ Title ਹੀ ਐ ਲਿਖ ਦਾਂਗੇ ਵੀ ਅਮਰਜੀਤ ਭੈਣੇ ਤੂੰ ਗੁੱਸਾ ਨਾ ਕਰੀ।
ਨਹੀਂ ਭੈਣੇ ਗੁੱਸਾ ਨਾ ਕਰੀ, ਪਿਆਰ ਦੀ ਪਾਈ ਆ।
ਹਾਂ, ਪਿਆਰ ਦੀਆਂ ਗੱਲਾਂ, ਬਚਪਨ ਦੀਆਂ ਗੱਲਾਂ ਯਾਦ ਕੀਤੀਆਂ।
ਪਾ ਦੇ।
ਹੈਨਾ? ਲੜਦੀਆਂ ਤਾਂ ਤੁਸੀਂ ਉਦੋਂ ਵੀ ਨਹੀਂ ਸੀ?
ਨਾ, ਅਸੀਂ ਤਾਂ ਨਹੀਂ ਲੜੀਆਂ ਸੀ ਕਦੇ।
ਹੈ, ਕਦੇ ਨਹੀਂ ਸੀ ਲੜੀਆਂ?
ਨਾ, ਆਏ ਸਾਡੀ ਲੜਾਈ ਹੋਈ ਨਹੀਂ।
ਨਾਨੇ ਤੋਂ ਕਦੇ ਗਾਲਾਂ ਪਈਆਂ ਸੀ ਤੁਹਾਡੇ ਭੈਣਾਂ ਦੇ?
ਨਾਨੇ?
ਨਾਨੇ ਤੋਂ ਗਾਲਾਂ ਪਈਆਂ ਸੀ ਕਦੇ?
ਨਹੀਂ, ਮੇਰੀ ਮਾਂ ਤਾਂ ਹਲੇ ਉਹ ਕਰ, ਮੇਰੇ ਪਿਓ ਨੇ ਨਹੀਂ ਸਾਨੂੰ ਝਟਕਿਆ ਨਾ। ਮੇਰੇ ਪਿਓ ਦੇ ਸਾਡੇ ਕਿਸੇ ਦੇ ਇੱਕ ਲਫੇੜਾ ਨਹੀਂ ਲਾਇਆ। ਨਾ।
ਤੇ ਨਾਨੀ ਕਾਹਤੋਂ ਗਾਲਾਂ ਕੱਢਦੀ ਸੀ?
ਉਹ ਕੰਮ ਨੂੰ ਆਓ ਕਰ ਲੋ, ਆਓ ਕਰ ਲੋ, ਇਹ ਕਿਹੜਾ ਫੇਰ ਲੱਗਦੀਆਂ ਨੇ, ਇਹ ਕਿਹੜਾ ਇਹ, ਜਿੰਨਾ ਮੈਂ ਸਾਡੇ ਘਰ ਦਾ ਕੰਮ ਕੀਤਾ ਕਿਸੇ ਕੁੜੀ ਨੇ ਕਰਿਆ ਹੀ ਨਹੀਂ। ਮੈਂ ਬਾਹਲਾ ਕੰਮ ਕਰ
ਤਾਂ ਹੀ ਤੇਰੇ ਗੋਡੇ ਛੇਤੀ ਦੁਖਣ ਲੱਗ ਗਏ।
ਮੈਂ ਤਾਂ ਬਾਹਲਾ
ਤੈਂ ਆਪਦੀ ਦੇਹ ਸਾਂਭ ਕੇ ਨਹੀਂ ਰੱਖੀ।
ਨਾ, ਮੈਂ ਬਹੁਤ ਕੰਮ ਕਰਿਆ, ਮੈਂ ਬਹੁਤ ਕੰਮ ਕਰਿਆ ਸਾਡੇ ਘਰ ਦਾ।
ਹਾਂ।
ਸਾਰਿਆਂ ਤੋਂ ਵੱਧ ਲਾਡਲੀ ਪੂਸ਼ਾ ਮਾਸੀ ਸੀ ਫਿਰ?
ਉਹ ਛੋਟੀ ਸੀ।
ਉਹ ਸਾਰਿਆਂ ਦੀ ਲਾਡਲੀ ਸੀ, ਹੈ?
ਹਾਂ, ਸਾਰੇ ਹੀ ਲਾਡਲੀ ਸੀ, ਜਾਣੀ ਉਹ ਛੋਟੀ ਸੀ।
ਹਾਂ।
ਐ ਕੁੱਟ ਕੱਟ ਨਹੀਂ ਸਾਡੇ ਤੇ ਪਈ।
ਐ ਫਿਰ ਤੁਸੀਂ ਸਿਆਣੀਆਂ ਸੀ ਨਾ ਸਾਰੀਆਂ ਭੈਣਾਂ, ਕੰਮ ਪਹਿਲੇ ਹੀ ਨਿਬੇੜ ਦਿੰਦੀਆਂ।
ਆਈ ਨੀ ਸਾਡੇ ਲੜਾਈ ਲੜੂਈ ਪਈ ਹੈਗੀ ਕੁੜੀਆਂ ਦੀ।
ਜਿਹੜੀ ਉਹ ਲੁਧਿਆਣੇ ਸ਼ਹਿਰ ਵਾਲੀ ਬੋਲੀ ਸੁਣਾਉਂਦੀ ਹੁੰਦੀ ਸੀ, ਤੂੰ ਉਹ ਸੁਣਾ।
ਹਾਂਜੀ। ਨੀ ਲੁਧਿਆਣੇ ਤੋਂ ਸਲਵਾਰ ਸਮਾਈ, ਲੁਧਿਆਣੇ ਤੋਂ ਸਲਵਾਰ ਸਮਾਈ, ਪਟਿਆਲੇ ਤੋਂ ਲੈ ਲਈ ਕੁੜਤੀ, ਨੀ ਚੰਡੀਗੜ੍ਹ ਤੋਂ ਲਿਆ ਦੁਪੱਟਾ, ਮੁਕਤਸਰ ਤੋਂ ਲਈ ਜੁੱਤੀ, ਨੀ ਦਿੱਲੀ ਤੋਂ ਮੈਂ ਲਿਆ ਪਰਾਂਦਾ, ਲੱਕ ਨੂੰ ਹੁਲਾਰਾ ਖਾਂਦਾ, ਘੱਗਰਾ ਵੀ ਗੱਜਦਾ, ਬਹਿ ਜਾ ਬਹਿ ਜਾ
ਕਰਦਾ ਨੀ ਘੱਗਰਾ ਵੀ ਗੱਜਦਾ, ਬਹਿ ਜਾ ਬਹਿ ਜਾ ਕਰਦਾ ਨੀ ਘੱਗਰਾ ਵੀ ਗੱਜਦਾ, ਬਹਿ ਜਾ ਬਹਿ ਜਾ ਕਰਦਾ।